ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ ਅਸੀਂ ElevenHstudy ਤੇ ਜੀ। ਸੋ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫੋਲੋ ਕਰੋ। ਤੇ ਜਿਵੇਂ ਕਿ ਆਪਣਾ ਚੈਨਲ YouTube ਤੇ ਤੇ ਟੈਲੀਗ੍ਰਾਮ ਤੇ ਬਣਿਆ ਹੋਇਆ ਗਰੁੱਪ ਜੀ ਆਪਣਾ, ਉਸ ਚੈਨਲ ਨੂੰ ਤੇ ਆਪਣੇ ਟੈਲੀਗ੍ਰਾਮ ਗਰੁੱਪ ਨੂੰ ਵੱਧ ਤੋਂ ਵੱਧ ਫੋਲੋ ਕਰੋ ਤੇ ਆਪਣੇ ਫਰੈਂਡਸ ਨਾਲ ਸ਼ੇਅਰ ਕਰੋ ਜੀ। ਸੋ ਆਪਾਂ ਆਉਣ ਵਾਲੇ ਜੋ ਪੇਪਰ ਨੇ P S S B ਦੇ, ਪੰਜਾਬ ਪੁਲਿਸ, ਉਹਨਾਂ ਦੇ ਰਿਲੇਟਡ ਜੋ ਜੋ ਪੰਜਾਬ ਜੀਕੇ ਦੇ ਕੁਐਸਚਨ ਬਣਦੇ ਨੇ ਜੀ, ਉਹਨਾਂ ਦੀ ਕਲਾਸ ਲੈ ਕੇ ਆਏ ਆ ਜੀ। ਸੋ ਆਪਾਂ ਸ਼ੁਰੂ ਕਰਦੇ ਹਾਂ ਜੀ ਅੱਜ ਗੁਰੂ ਨਾਨਕ ਦੇਵ ਜੀ। ਸੋ ਗੁਰੂ ਨਾਨਕ ਦੇਵ ਜੀ ਸਨ ਜੋ ਕਿ ਸਿੱਖਾਂ ਦੇ, ਮਤਲਬ ਸਿੱਖ ਧਰਮ ਦੇ ਮੋਢੀ ਸਨ ਤੇ ਸਿੱਖਾਂ ਦੇ ਪਹਿਲੇ ਗੁਰੂ ਸਨ, ਠੀਕ ਹੈ ਜੀ। ਸੋ ਸਭ ਨੂੰ ਪਤਾ ਹੀ ਆਪਾਂ ਨੂੰ ਗੁਰੂ ਨਾਨਕ ਦੇਵ ਜੀ ਦਾ ਜੋ ਜਨਮ ਸੀ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਨੂੰ ਹੋਇਆ ਸੀਗਾ ਜੀ, ਠੀਕ ਹੈ ਜੀ। ਤੇ ਗੁਰੂ ਨਾਨਕ ਦੇਵ ਜੀ ਇੱਕ ਅਜਿਹੇ ਮਤਲਬ ਗੁਰੂ ਸਨ ਜਿਹੜੇ ਕਿ ਸਾਰੇ ਧਰਮਾਂ ਲਈ ਸਾਂਝੇ ਸਨ, ਠੀਕ ਹੈ ਜੀ। ਸੋ ਆਪਾਂ ਕਹਿ ਸਕਦੇ ਹਾਂ ਵੀ ਗੁਰੂ ਨਾਨਕ ਦੇਵ ਜੀ ਨੇ ਇੱਕ ਅਲੱਗ ਹੀ ਪਰੰਪਰਾ ਚਲਾਈ ਤੇ ਗੁਰੂ ਨਾਨਕ ਦੇਵ ਜੀ ਨੇ ਜਾਤ ਪਾਤ ਨੂੰ ਖਤਮ ਕੀਤਾ ਤੇ ਇੱਕ ਅਲੱਗ ਤੋਂ ਇੱਕ ਅਜਿਹੀ ਮਨੁੱਖਤਾ ਨੂੰ ਇੱਕ ਜੀਵਨ ਜਾਂਚ ਸਿਖਾਈ ਵੀ ਜਿਸ 'ਚ ਨਾ ਕੋਈ ਜਾਤ ਪਾਤ, ਨਾ ਹਿੰਦੂ ਨਾ ਮੁਸਲਮਾਨ, ਸਾਰੇ ਬਰਾਬਰ ਰਹਿ ਕੇ ਆਪਣਾ ਜੀਵਨ ਬਤੀਤ ਕਰਕੇ ਪ੍ਰਮਾਤਮਾ ਦਾ ਨਾਮ ਲੈ ਸਕਦੇ ਨੇ ਜੀ। ਸੋ ਜਿਵੇਂ ਕਿ ਕਹਿੰਦਾ ਜੀ, ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਪੰਜਾਬ ਦੇ ਹੀ ਨਹੀਂ ਬਲਕਿ ਸਾਰੇ ਸੰਸਾਰ ਦੇ ਮਹਾਨ ਧਰਮਾ ਧਰਮਾਤਮਾਵਾਂ ਵਿੱਚੋਂ ਇੱਕ ਹਨ, ਠੀਕ ਹੈ ਜੀ। ਇਹਨਾਂ ਨੇ ਅਜਿਹੇ ਧਰਮ ਦੀ ਸਥਾਪਨਾ ਕੀਤੀ ਜਿਸ ਨੇ ਅੱਜ ਵੀ ਲੋਕਾਂ ਦੇ ਵਿਵਹਾਰ ਅਤੇ ਵਿਚਾਰਾਂ ਉੱਪਰ ਵਧੇਰੇ ਪ੍ਰਭਾਵ ਪਾਇਆ ਹੈ। ਆਪਾਂ ਜਾਣਦੇ ਹਾਂ ਜੀ ਗੁਰੂ ਨਾਨਕ ਦੇਵ ਜੀ ਨੇ ਸਿੱਖ ਧਰਮ ਦੀ ਜੋ ਨੀਂਹ ਰੱਖੀ ਸੀਗੀ, ਸੋ ਅੱਜ ਪੂਰੇ ਸੰਸਾਰ 'ਚ ਸਿੱਖਾਂ ਨੂੰ ਪਹਿਰਾਵੇ ਤੇ ਇੱਕ ਉਹਨਾਂ ਦੀ ਸੁਭਾਅ ਕਰਕੇ ਜਾਣਿਆ ਜਾਂਦਾ ਜੀ, ਠੀਕ ਹੈ ਜੀ। ਸੋ ਕਹਿੰਦਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਤਮਾ ਤੇ ਪਰਮਾਤਮਾ ਦੇ ਵਿਚਕਾਰ ਪ੍ਰੋਹਿਤਵਾਦ ਦੇ ਪ੍ਰਭਾਵ ਨੂੰ ਖਤਮ ਕਰਕੇ ਗੁਰੂ ਰਾਹੀਂ ਸਿੱਧਾ ਪਰਮਾਤਮਾ ਸੰਪਰਕ ਕੀਤਾ। ਇਸ 'ਚ ਸੀਗਾ ਵੀ ਗੁਰੂ ਨਾਨਕ ਦੇਵ ਜੀ ਨੇ ਵਿਚਾਰਾਂ ਨੂੰ ਜਾਂ ਜਿਵੇਂ ਆਪਾਂ ਕਹਿ ਸਕਦੇ ਹਾਂ ਪਰੰਪਰਾਵਾਂ ਨੂੰ ਜਾਂ ਜੋ ਜਾਦੂ ਟੂਣੇ ਸੀਗੇ, ਜੋ ਪਖੰਡਵਾਦ ਸੀਗਾ, ਉਸ ਨੂੰ ਖਤਮ ਕਰਕੇ ਤੇ ਆਪਾਂ ਨੂੰ ਮਨੁੱਖ ਮਨੁੱਖਾਂ ਨੂੰ ਸਿੱਧਾ ਪਰਮਾਤਮਾ ਨਾਲ ਜੋੜਿਆ ਤੇ ਉਹਨਾਂ ਨੂੰ ਸਿੱਧਾ ਕਿਹਾ ਵੀ ਤੁਸੀਂ ਪਰਮਾਤਮਾ ਨਾਲ ਸਿੱਧਾ ਜੁੜ ਸਕਦੇ ਹੋ। ਆਪਾਂ ਸਭ ਨੂੰ ਪਤਾ ਵੀ ਗੁਰੂ ਨਾਨਕ ਦੇਵ ਜੀ ਨੇ ਖੁਦ ਹੱਥੋਂ ਆਪਣੇ ਹੱਥਾਂ ਨਾਲ ਖੇਤੀ ਕੀਤੀ ਸੀਗੀ। ਸੋ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੇ ਦਸਾਂ ਨਹੁੰਆਂ ਦੀ ਕਿਰਤ ਨੂੰ ਸਭ ਤੋਂ ਵੱਡਾ ਕਰਮ, ਸਭ ਤੋਂ ਵੱਡਾ ਕੰਮ ਦੱਸਿਆ ਜੀ, ਠੀਕ ਹੈ ਜੀ। ਉਹਨਾਂ ਨੇ ਉਪਦੇਸ਼ ਦਿੱਤਾ ਕਿ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਰੋ, ਵੰਡ ਛਕੋ, ਠੀਕ ਹੈ ਜੀ। ਤੇ ਉਹਨਾਂ ਨੇ ਆਪਾਂ ਨੂੰ ਲੰਗਰ ਤੇ ਪੰਗਤ ਤੇ ਸੰਗਤ ਦਾ, ਲੰਗਰ ਤੇ ਪੰਗਤ ਤੇ ਸੰਗਤ ਦਾ ਉਪਦੇਸ਼ ਦਿੱਤਾ ਜੀ, ਠੀਕ ਹੈ ਜੀ। ਸੋ ਜੋ ਕਿ ਅੱਜ ਤੱਕ ਆਹ ਪਰੰਪਰਾ ਕਾਇਮ ਆ ਆਪਣੇ ਕੋਲ, ਠੀਕ ਹੈ ਜੀ।
ਸੋ ਇਸ ਤਰ੍ਹਾਂ ਗੁਰੂ ਜੀ ਨੇ ਏਕਤਾ ਦਾ ਸੁਨੇਹਾ ਦਿੱਤਾ ਤੇ ਆਪਣੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਜੋ ਗੁਰੂ ਅੰਗਦ ਦੇਵ ਜੀ ਨੂੰ ਆਪਣਾ ਅੰਗ ਬਣਾ ਕੇ ਭਾਈ ਲਹਿਣਾ ਜੀ ਨੂੰ ਗੁਰਗੱਦੀ ਦੇ ਦਿੱਤੀ ਸੀਗੀ। ਸੋ ਉਹਨਾਂ ਨੂੰ ਦੂਸਰੇ ਗੁਰੂ ਥਾਪਿਆ ਗਿਆ ਸੀਗਾ ਜੀ। ਸੋ ਆਪਾਂ ਹੁਣ ਗੁਰੂ ਨਾਨਕ ਦੇਵ ਜੀ ਦੇ ਜੀਵਨ ਬਾਰੇ ਪੜ੍ਹਾਂਗੇ ਜੀ। ਗੁਰੂ ਨਾਨਕ ਦੇਵ ਜੀ ਦੇ ਜਨਮ ਕਿੱਥੇ ਹੋਇਆ, ਗੁਰੂ ਨਾਨਕ ਦੇਵ ਜੀ ਦੇ ਪਰਿਵਾਰ ਚ ਕੌਣ ਕੌਣ ਸਨ, ਠੀਕ ਹੈ ਜੀ। ਸੋ ਆਪਾਂ ਪਹਿਲਾਂ ਸ਼ੁਰੂ ਕਰਦੇ ਹਾਂ। ਕਹਿੰਦਾ ਜੀ, ਗੁਰੂ ਨਾਨਕ ਦੇਵ ਜੀ ਨੇ ਸਿੱਖ ਧਰਮ ਦੀ ਸਥਾਪਨਾ ਕੀਤੀ। ਸਾਰਿਆਂ ਨੂੰ ਪਤਾ ਜੀ ਆਪਾਂ ਨੂੰ ਵੀ ਜੋ ਗੁਰੂ ਨਾਨਕ ਦੇਵ ਜੀ ਸਨ, ਉਹ ਸਿੱਖਾਂ ਦੇ ਪਹਿਲੇ ਗੁਰੂ ਸਨ, ਠੀਕ ਹੈ ਜੀ। ਸੋ ਇਹਨਾਂ ਨੇ ਸਿੱਖ ਧਰਮ ਦੀ ਸਥਾਪਨਾ ਕੀਤੀ, ਠੀਕ ਹੈ ਜੀ। ਗੁਰੂ ਨਾਨਕ ਦੇਵ ਜੀ ਦਾ ਜੋ ਜਨਮ ਸੀਗਾ, ਉਹ ਸੀਗਾ ਜੀ, ਉਹ ਹੋਇਆ ਤਲਵੰਡੀ ਸਾਬੋ, ਜੋ ਕਿ ਅੱਜ ਪਾਕਿਸਤਾਨ ਹੈ ਜੀ, ਪਾਕਿਸਤਾਨ ਵਿੱਚ ਹੈ ਜੀ, ਉੱਥੇ ਹੋਇਆ। ਤੇ ਇਹਨਾਂ ਦਾ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣੱਤਰ ਈਸਵੀ ਨੂੰ ਹੋਇਆ ਸੀਗਾ ਜੀ, ਠੀਕ ਹੈ ਜੀ। ਸੋ ਮਾਤਾ ਪਿਤਾ ਬਾਰੇ ਗੱਲ ਕਰ ਲੈਂਦੇ ਹਾਂ ਜੀ ਆਪਾਂ। ਗੁਰੂ ਨਾਨਕ ਦੇਵ ਜੀ ਦੇ ਮਾਤਾ ਦਾ ਨਾਮ ਮਾਤਾ ਤ੍ਰਿਪਤਾ ਦੇਵੀ ਜੀ ਤੇ ਪਿਤਾ ਦਾ ਨਾਮ ਮਹਿਤਾ ਕਾਲੂ ਜੀ ਸਨ, ਠੀਕ ਹੈ ਜੀ। ਸੋ ਗੁਰੂ ਨਾਨਕ ਦੇਵ ਜੀ ਦੀ ਛੋਟੀ ਉਮਰ 'ਚ ਹੀ ਸ਼ਾਦੀ ਕਰ ਦਿੱਤੀ ਗਈ ਸੀਗੀ, ਵਿਆਹ ਕਰ ਦਿੱਤਾ ਸੀਗਾ ਜੀ। ਸੋ ਗੁਰੂ ਨਾਨਕ ਦੇਵ ਜੀ ਸੁਪਤਨੀ ਦਾ ਨਾਮ ਸਨ, ਨਾਮ ਸੀਗਾ ਜੀ ਸੁਲੱਖਣੀ ਜੀ ਸੀਗੇ, ਸੁਲੱਖਣੀ ਦੇਵੀ ਜੀ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਆ ਗਿਆ ਜੀ ਗੁਰੂ ਨਾਨਕ ਦੇਵ ਜੀ ਦੇ ਬੱਚਿਆਂ ਦੇ ਨਾਮ, ਠੀਕ ਹੈ ਜੀ। ਸੋ ਗੁਰੂ ਨਾਨਕ ਦੇਵ ਜੀ ਦੇ ਦੋ ਬੇਟੇ ਸਨ। ਇੱਕ ਸੀਗਾ ਜੀ ਸ਼੍ਰੀ ਚੰਦ ਜੀ, ਸ਼੍ਰੀ ਚੰਦ ਸ਼੍ਰੀ ਚੰਦ ਜੀ ਅਤੇ ਦੂਸਰੇ ਸਨ ਤੇ ਦੂਸਰੇ ਸਨ ਲਖਮੀ ਦਾਸ, ਠੀਕ ਹੈ ਜੀ, ਲਖਮੀ ਦਾਸ, ਠੀਕ ਹੈ ਜੀ। ਆਹ ਗੁਰੂ ਨਾਨਕ ਦੇਵ ਜੀ ਦੇ ਦੋ ਬੇਟੇ ਸਨ, ਠੀਕ ਹੈ ਜੀ। ਸੋ ਅੱਗੇ ਆ ਗਿਆ ਜੀ, ਗੁਰੂ ਨਾਨਕ ਦੇਵ ਜੀ ਨੂੰ ਜਦੋਂ ਭਾਈ ਮਹਿਤਾ ਕਾਲੂ ਜੀ ਨੇ ਦੇਖਿਆ ਵੀ ਉਹ ਸੰਸਾਰਕ ਜੀਵਨ ਨਹੀਂ ਬਤੀਤ ਕਰ ਰਹੇ, ਵਿਆਹ ਕਰ ਦਿੱਤਾ ਸੀਗਾ ਉਹਨਾਂ ਦੇ, ਵਿਆਹ ਤੋਂ ਬਾਅਦ ਵੀ ਉਹ ਸੰਸਾਰਿਕ ਜੋ ਸੀਗੇ ਉਹ ਉਹਨਾਂ ਕੰਮਾਂ ਕਾਰਾਂ 'ਚ ਨਹੀਂ ਪੈ ਰਹੇ ਸਨ, ਤਾਂ ਉਹਨਾਂ ਨੂੰ ਉਹਨਾਂ ਦੀ ਵੱਡੀ ਭੈਣ ਬੇਬੇ ਨਾਨਕੀ ਜੀ ਕੋਲ ਤਲਵੰਡੀ ਸਾਬੋ ਵਿਖੇ ਕੰਮ ਕਰਨ ਲਈ ਭੇਜ ਦਿੱਤਾ ਗਿਆ ਸੀਗਾ, ਠੀਕ ਹੈ ਜੀ। ਸੋ ਸੁਲਤਾਨਪੁਰ ਲੋਧੀ ਵਿਖੇ ਉਹਨਾਂ ਨੂੰ ਭੇਜ ਦਿੱਤਾ ਗਿਆ ਸੀਗਾ, ਠੀਕ ਹੈ ਜੀ। ਅੱਗੇ ਆ ਕਹਿੰਦਾ, ਗੁਰੂ ਜੀ ਨੇ ਸੁਲਤਾਨਪੁਰ ਰਹਿ ਕੇ ਕਿਹਦੇ ਮਤਲਬ ਕਿੱਥੇ ਨੌਕਰੀ ਕੀਤੀ, ਠੀਕ ਹੈ ਜੀ। ਇੱਥੇ ਕੁਐਸਚਨ ਬਣ ਸਕਦਾ ਵੀ ਗੁਰੂ ਨਾਨਕ ਦੇਵ ਜੀ ਨੇ ਦੌਲਤ ਖਾਂ ਦੇ ਦੌਲਤ ਖਾਂ ਦੇ ਮੋਦੀ ਮੋਦੀ ਖਾਨੇ 'ਚ ਤੇ ਉੱਥੇ ਨੌਕਰੀ ਕੀਤੀ ਸੀ, ਠੀਕ ਹੈ ਜੀ, ਜਿੱਥੇ ਗੁਰੂ ਨਾਨਕ ਦੇਵ ਨੇ ਤੇਰਾਂ ਤੇਰਾਂ ਤੋਲੇ ਸਨ, ਠੀਕ ਹੈ ਜੀ। ਸੋ ਅੱਗੇ ਆ ਗਿਆ ਜੀ ਆਪਣੇ ਕੋਲ, ਕਹਿੰਦਾ ਗੁਰੂ ਜੀ ਨੂੰ ਸੱਚੇ ਗਿਆਨ ਦੀ ਪ੍ਰਾਪਤੀ ਕਾਲੀ ਬੇਈ ਸੀਗੀ, ਜੋ ਉੱਚੇ ਇਸ਼ਨਾਨ ਕਰਨ ਗਏ ਸਨ ਤੇ ਤਿੰਨ ਦਿਨ ਅਲੋਪ ਰਹੇ ਸਨ। ਸੋ ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੂੰ ਸੱਚੇ ਗਿਆਨ ਦੀ ਪ੍ਰਾਪਤੀ ਹੋ ਗਈ ਸੀਗੀ, ਠੀਕ ਹੈ ਜੀ। ਸੋ ਮੈਂ ਬਹੁਤਲਾ ਬਹੁਤਾ ਡੀਪਲੀ ਨਹੀਂ ਲੈ ਕੇ ਜਾ ਰਿਹਾ ਤੁਹਾਨੂੰ। ਸੋ ਮੈਂ ਤਾਂ ਹੀ ਤੁਹਾਨੂੰ ਜੋ ਇੰਪੋਰਟੈਂਟ ਪੁਆਇੰਟ ਸੀਗੇ ਉਹ ਲਿਖ ਕੇ ਉਹਨਾਂ ਉਹਨਾਂ ਰਿਲੇਟਡ ਤੁਹਾਨੂੰ ਮੈਂ ਟੱਚ ਕਰਵਾ ਰਿਹਾ ਵੀ ਇੱਥੋਂ ਇੱਥੋਂ ਕੁਐਸਚਨ ਬਣ ਸਕਦੇ ਨੇ ਜੀ। ਇੱਥੋਂ ਬਣ ਸਕਦਾ ਵੀ ਕਿਹੜੀ ਨਦੀ 'ਚ ਇਸ਼ਨਾਨ ਕਰਨ ਗਏ ਸਨ ਜਿੱਥੇ ਉਹਨਾਂ ਨੂੰ ਗਿਆਨ ਦੀ ਪ੍ਰਾਪਤੀ ਸੀ, ਉਹ ਬੇਈ ਨਦੀ ਸੀਗੀ। ਸੋ ਬਹੁਤਾ ਡੀਪਲੀ ਨਾ ਪੜ੍ਹ ਕੇ ਮੈਂ ਤੁਹਾਨੂੰ ਪੂਰੇ ਪੂਰੇ ਜੋ ਇੰਪੋਰਟੈਂਟ ਸੀਗੇ ਜੋ ਪੁਆਇੰਟ ਹੈਗੇ ਨੇ, ਉਹ ਪੜਵਾ ਤੁਹਾਨੂੰ ਪੜ੍ਹਾ ਰਿਹਾ ਜੀ ਮੈਂ, ਠੀਕ ਹੈ ਜੀ। ਅੱਗੇ ਆ ਗਿਆ ਨਾ, ਕਹਿੰਦਾ ਗਿਆਨ ਦੀ ਪ੍ਰਾਪਤੀ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਕਿਹੜਾ ਉਪਦੇਸ਼ ਦਿੱਤਾ? ਜਦੋਂ ਗਿਆਨ ਦੀ ਪ੍ਰਾਪਤੀ ਹੋਈ ਗੁਰੂ ਨਾਨਕ ਦੇਵ ਜੀ ਨੂੰ, ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਉਪਦੇਸ਼ ਦਿੱਤਾ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਠੀਕ ਹੈ ਜੀ। ਉਹਨਾਂ ਨੇ ਆਹ ਉਪਦੇਸ਼ ਦਿੱਤਾ ਕਿ ਭਾਵ ਕਿ ਕੋਈ ਵੀ ਜਾਤ ਪਾਤ ਨਹੀਂ ਹੈ, ਮਨੁੱਖ ਦੇ ਸਾਰੇ ਇੱਕ ਉਸ ਅਕਾਲ ਪੁਰਖ ਪਰਮਾਤਮਾ ਦੇ ਜੀਵ ਹਨ। ਜੋ ਮਨੁੱਖ ਨੇ ਇਸ ਦੁਨੀਆ ਤੇ, ਇਸ ਧਰਤੀ ਤੇ, ਇਸ ਪ੍ਰਿਥਵੀ ਤੇ, ਉਹ ਸਾਰੇ ਇੱਕ ਹੀ ਪਰਮਾਤਮਾ ਦੇ ਜੀਵ ਨੇ, ਠੀਕ ਹੈ ਜੀ। ਸੋ ਅੱਗੇ ਆ ਗਿਆ ਗੁਰੂ ਨਾਨਕ ਦੇਵ ਜੀ ਉਦਾਸੀਆਂ, ਠੀਕ ਹੈ ਜੀ। ਗੁਰੂ ਨਾਨਕ ਦੇਵ ਜੀ ਨੇ ਟੋਟਲ ਚਾਰ ਉਦਾਸੀਆਂ ਕੀਤੀਆਂ ਸਨ, ਠੀਕ ਹੈ ਜੀ। ਸੋ ਗੁਰੂ ਨਾਨਕ ਦੇਵ ਜੀ ਦੀ ਪਹਿਲੀ ਉਦਾਸੀ ਸੀਗੀ ਜੋ ਉਹ ਪੂਰਬ ਦਿਸ਼ਾ ਵਿੱਚ ਕੀਤੀ ਸੀਗੀ। ਸੋ ਗੁਰੂ ਨਾਨਕ ਦੇਵ ਜੀ ਨੇ ਜੋ ਪਹਿਲੀ ਉਦਾਸੀ ਕੀਤੀ ਸੀਗੀ, ਉਹ ਪੂਰਬ ਦਿਸ਼ਾ ਵਿੱਚ ਕੀਤੀ ਸੀਗੀ, ਯਾਦ ਰੱਖਿਓ, ਠੀਕ ਹੈ ਜੀ। ਇੱਥੋਂ ਕੁਐਸਚਨ ਬਣ ਜਾਂਦਾ ਜੀ ਵੀ ਪਹਿਲੀ ਉਦਾਸੀ ਗੁਰੂ ਨਾਨਕ ਦੇਵ ਜੀ ਦੀ ਕਿਸ ਦਿਸ਼ਾ ਵਿੱਚ ਕੀਤੀ ਗਈ ਹੈ, ਠੀਕ ਹੈ ਜੀ। ਗੁਰੂ ਨਾਨਕ ਦੇਵ ਜੀ ਦੀ ਪਹਿਲੀ ਉਦਾਸੀ ਪੂਰਬ ਦਿਸ਼ਾ ਵਿੱਚ ਕੀਤੀ ਗਈ ਹੈ, ਠੀਕ ਹੈ ਜੀ। ਸੋ ਇਸ ਉਦਾਸੀ ਸਮੇਂ ਗੁਰੂ ਨਾਨਕ ਦੇਵ ਜੀ ਨੇ ਕਿਹੜੇ-ਕਿਹੜੇ ਸਥਾਨਾਂ ਤੇ ਮਤਲਬ ਗਏ ਸਨ? ਪਹਿਲਾਂ ਉਹ ਗਏ ਸੀ ਕਿ ਲਾਹੌਰ, ਲਾਹੌਰ ਤੋਂ ਬਾਅਦ ਸੈਦਾਪੁਰ, ਫਿਰ ਉਹ ਗਏ ਬਨਾਰਸ, ਠੀਕ ਹੈ ਜੀ। ਬਨਾਰਸ ਤੋਂ ਬਾਅਦ ਗਏ ਜੀ ਉਹ ਕੁਰੂਕਸ਼ੇਤਰ, ਕੁਰੂਕਸ਼ੇਤਰ ਤੋਂ ਬਾਅਦ ਸਿਆਲਕੋਟ, ਸਿਆਲਕੋਟ ਤੋਂ ਬਾਅਦ ਅਸਾਮ, ਅਸਾਮ ਤੋਂ ਬਾਅਦ ਜਗਨਾਥਪੁਰੀ, ਫਿਰ ਹਰਿਦੁਆਰ ਗਏ ਸਨ, ਠੀਕ ਹੈ ਜੀ। ਸੋ ਆਹ ਵੀ ਯਾਦ ਰੱਖਿਓ ਜੀ, ਪਹਿਲੀ ਉਦਾਸੀ 'ਚ ਗੁਰੂ ਨਾਨਕ ਦੇਵ ਜੀ ਕਿਹੜੀ ਕਿਹੜੀ ਇਲਾਕਿਆਂ ਵਿੱਚ ਗਏ, ਠੀਕ ਹੈ ਜੀ। ਸੋ ਅੱਗੇ ਆ ਜਾਓ, ਅੱਗੇ ਆ ਗਏ ਜੀ ਆਪਣੇ ਕੋਲ ਗੁਰੂ ਨਾਨਕ ਦੇਵ ਜੀ ਦੇ ਜਦੋਂ ਉਦਾਸੀਆਂ ਕਰ ਰਹੇ ਸਨ ਤਾਂ ਉਹਨਾਂ ਨਾਲ ਭਾਈ ਮਰਦਾਨਾ ਜੀ ਸਨ ਜੋ ਰਬਾਬ ਵਜਾਉਂਦੇ ਸਨ, ਠੀਕ ਹੈ ਜੀ। ਉਹ ਉਹਨਾਂ ਦੇ ਨਾਲ ਰਹੇ ਉਦਾਸੀਆਂ 'ਚ, ਠੀਕ ਹੈ ਜੀ। ਸੋ ਇੱਥੇ ਵੀ ਕੁਐਸਚਨ ਬਣ ਸਕਦਾ ਜੀ, ਭਾਈ ਮਰਦਾਨਾ ਜੀ ਕਿਹਦੇ ਸਾਥੀ ਸਨ ਜਾਂ ਗੁਰੂ ਨਾਨਕ ਦੇਵ ਜੀ ਦੇ ਸਾਥੀ ਜੋ ਸਨ, ਜੋ ਰਬਾਬ ਵਜਾਉਂਦੇ ਸਨ, ਉਹਨਾਂ ਦਾ ਨਾਮ ਕੀ ਹੈ? ਭਾਈ ਮਰਦਾਨਾ ਜੀ, ਠੀਕ ਹੈ ਜੀ। ਸੋ ਅੱਗੇ ਆ ਗਿਆ ਦੂਸਰੀ ਉਦਾਸੀ, ਠੀਕ ਹੈ ਜੀ। ਗੁਰੂ ਨਾਨਕ ਦੇਵ ਜੀ ਦੀ ਦੂਸਰੀ ਉਦਾਸੀ, ਠੀਕ ਹੈ ਜੀ। ਆਹ ਸੀਗੀ ਦੱਖਣ ਦਿਸ਼ਾ ਵਿੱਚ, ਠੀਕ ਹੈ ਜੀ। ਸੋ ਗੁਰੂ ਨਾਨਕ ਦੇਵ ਜੀ ਨੇ ਦੂਸਰੀ ਉਦਾਸੀ ਆਪਣੀ ਦੱਖਣ ਵੱਲ ਕੀਤੀ, ਠੀਕ ਹੈ ਜੀ। ਤੇ ਜਦੋਂ ਦੂਸਰੀ ਉਦਾਸੀ ਕੀਤੀ ਤਾਂ ਉਹ ਕਿਹੜੇ ਕਿਹੜੇ ਸਥਾਨਾਂ ਤੇ ਗਏ? ਉਹਨਾਂ ਨੇ ਰਾਜਪੂਤਾਨਾ, ਮਾਲਵਾ 'ਚ, ਠੀਕ ਹੈ ਜੀ, ਪਹਿਲਾਂ ਰਾਜਪੂਤਾਨਾ ਗਏ, ਫਿਰ ਮਾਲਵਾ 'ਚ ਗਏ, ਮਾਲਵਾ ਤੋਂ ਸਿਰਸਾ ਗਏ, ਤੇ ਇਸ ਤੋਂ ਬਾਅਦ ਉਹਨਾਂ ਨੇ ਬਹੁਤ ਸਾਰੀਆਂ ਹੋਰ ਵੀ ਯਾਤਰਾਵਾਂ ਕੀਤੀਆਂ, ਠੀਕ ਹੈ ਜੀ। ਸੋ ਦੂਸਰੀ ਉਦਾਸੀ 'ਚ ਆਪਾਂ ਨੂੰ ਆਹੀ ਤਿੰਨ ਇੰਪੋਰਟੈਂਟ ਨੇ ਜੋ ਆਪਾਂ ਨੇ ਯਾਦ ਰੱਖਣੀ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਆਪਣੇ ਕੋਲ, ਕਹਿੰਦਾ ਗੁਰੂ ਜੀ ਨੇ ਤੀਸਰੀ ਉਦਾਸੀ ਆਪਣੀ ਕਿਸ ਸਾਈਡ ਕੀਤੀ, ਠੀਕ ਹੈ ਜੀ। ਸੋ ਗੁਰੂ ਨਾਨਕ ਦੇਵ ਜੀ ਨੇ ਤੀਸਰੀ ਉਦਾਸੀ ਆਪਣੀ ਜਵਾਲਾਮੁਖੀ ਗਏ, ਤੀਸਰੀ ਉਦਾਸੀ 'ਚ ਸੁਕੇਤ ਗਏ, ਕੁੱਲੂ ਗਏ, ਮੰਡੀ ਗਏ, ਚੰਬਾ ਤੇ ਜੰਮੂ ਤੇ ਲਦਾਖ ਗਏ, ਠੀਕ ਹੈ ਜੀ। ਸੋ ਤੀਸਰੀ ਉਦਾਸੀ 'ਚ ਗੁਰੂ ਨਾਨਕ ਦੇਵ ਜੀ ਇਨ ਇਨ ਸਥਾਨਾਂ ਤੇ ਗਏ, ਠੀਕ ਹੈ ਜੀ।
ਸੋ ਉਸ ਤੋਂ ਬਾਅਦ ਆ ਜਾਂਦਾ ਜੀ, ਗੁਰੂ ਨਾਨਕ ਦੇਵ ਜੀ ਨੂੰ ਸੱਜਣ ਠੱਗ ਨਾਲ ਭੇਟ ਕਿੱਥੇ ਹੋਈ? ਠੀਕ ਹੈ ਜੀ। ਸੋ ਸੱਜਣ ਠੱਗ ਨਾਲ ਕਿੱਥੇ ਮੁਲਾਕਾਤ ਹੋਈ? ਠੀਕ ਹੈ ਜੀ। ਸੱਜਣ ਠੱਗ ਗੁਰੂ ਨਾਨਕ ਦੇਵ ਜੀ ਨੂੰ ਤਲੰਬਾ ਵਿਖੇ ਮਿਲੇ ਸਨ, ਠੀਕ ਹੈ ਜੀ। ਸੋ ਆ ਵੀ ਯਾਦ ਰੱਖਿਓ, ਇੱਥੋਂ ਵੀ ਮੈਂ ਕਈ ਵਾਰ ਪੇਪਰਾਂ 'ਚ ਬਹੁਤ ਕੁਐਸਚਨ ਦੇਖੇ ਨੇ ਬਣੇ ਹੋਏ ਵੀ ਜੋ ਸੱਜਣ ਠੱਗ ਸੀਗਾ, ਉਹ ਗੁਰੂ ਨਾਨਕ ਦੇਵ ਜੀ ਨੂੰ ਕਿਸ ਸਥਾਨ ਤੇ ਮਿਲਿਆ ਸੀਗਾ, ਠੀਕ ਹੈ ਜੀ। ਸੋ ਉਹ ਤਲੰਬਾ 'ਚ ਮਿਲੇ ਸੀਗੇ, ਠੀਕ ਹੈ ਜੀ। ਸੋ ਫਿਰ ਆ ਜਾਂਦਾ ਗੁਰੂ ਨਾਨਕ ਦੇਵ ਜੀ ਚੌਥੀ ਉਦਾਸੀ, ਠੀਕ ਹੈ ਜੀ। ਚੌਥੀ ਉਦਾਸੀ ਸੀਗੀ ਜੋ ਗੁਰੂ ਨਾਨਕ ਦੇਵ ਜੀ ਸੀ ਦੀ, ਉਹ ਸੀਗੀ ਉੱਤਰ ਪੱਛਮ ਦਿਸ਼ਾ 'ਚ, ਠੀਕ ਹੈ ਜੀ। ਸੋ ਗੁਰੂ ਨਾਨਕ ਦੇਵ ਜੀ ਜੋ ਚੌਥੀ ਉਦਾਸੀ ਸੀਗੀ, ਉਹ ਉੱਤਰ ਪੱਛਮ ਦਿਸ਼ਾ ਵਿੱਚ ਸੀਗੀ, ਠੀਕ ਹੈ ਜੀ। ਸੋ ਇਹਨਾਂ ਸਮੇਂ 'ਚ ਗੁਰੂ ਨਾਨਕ ਦੇਵ ਜੀ ਨੇ ਆਪਣੀ ਜੋ ਯਾਤਰਾਵਾਂ ਸਨ, ਉਹ ਉਹ ਕੀਤੀਆਂ ਮੱਕਾ 'ਚ, ਮਦੀਨਾ ਅਤੇ ਬਗਦਾਦ ਵਿਖੇ, ਠੀਕ ਹੈ ਜੀ। ਸੋ ਇਨ ਤਿੰਨਾਂ ਸਥਾਨਾਂ ਤੇ ਗੁਰੂ ਨਾਨਕ ਦੇਵ ਜੀ ਚੌਥੀ ਉਦਾਸੀ 'ਚ ਗਏ, ਮੱਕਾ 'ਚ ਗਏ, ਮਦੀਨਾ ਅਤੇ ਬਗਦਾਦ, ਠੀਕ ਹੈ ਜੀ। ਸੋ ਅੱਗੇ ਆ ਜਾਓ, ਅੱਗੇ ਆਪਾਂ ਕਰਦੇ ਹਾਂ ਜੀ। ਕਹਿੰਦਾ ਗੁਰੂ ਜੀ ਨੇ ਆਪਣੇ ਜੀਵਨ ਦੇ ਆਖਰੀ ਸਾਲ ਕਰਤਾਰਪੁਰ ਵਿਖੇ ਬਿਤਾਏ, ਠੀਕ ਹੈ ਜੀ। ਸੋ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦੇ ਆਖਰੀ ਵੀਹ ਸਾਲ ਕਰਤਾਰਪੁਰ ਵਿਖੇ ਬਿਤਾਏ ਤੇ ਇੱਥੇ ਹੀ ਗੁਰੂ ਨਾਨਕ ਦੇਵ ਜੀ ਨੇ ਖੇਤੀਬਾੜੀ ਦਾ ਕੰਮ ਵੀ ਕੀਤਾ ਸੀਗਾ, ਠੀਕ ਹੈ। ਆਪਣੇ ਹੱਥੀਂ ਖੇਤੀ ਕੀਤੀ ਸੀਗੀ, ਠੀਕ ਹੈ ਜੀ। ਸੋ ਫਿਰ ਗੁਰੂ ਨਾਨਕ ਦੇਵ ਜੀ ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਵਿੱਚ ਜੋਤੀ ਜੋਤ ਸਮਾ ਜਾਂਦੇ ਆ ਜੀ, ਠੀਕ ਹੈ ਜੀ। ਬਾਈ ਸਤੰਬਰ ਉੱਨੀ ਸੌ ਉਨਤਾਲੀ ਵਿੱਚ, ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਵਿੱਚ ਈਸਵੀ ਵਿੱਚ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾ ਗਏ ਸਨ, ਠੀਕ ਹੈ ਜੀ। ਸੋ ਅੱਗੇ ਆ ਗਿਆ, ਕਹਿੰਦਾ ਇਸ ਤੋਂ ਬਾਅਦ ਇੰਪੋਰਟੈਂਟ ਹੈ ਜੀ, ਗੁਰੂ ਨਾਨਕ ਦੇਵ ਜੀ ਦੇ ਜੋ ਸੀਗੀਆਂ, ਜੋ ਲਿਖਤਾਂ ਸਨ ਜਾਂ ਜੋ ਬਾਣੀਆਂ ਸਨ, ਉਹ ਕਿਹੜੀ ਕਿਹੜੀਆਂ ਸਨ? ਮੈਂ ਇੱਕ ਵਾਰ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਬਾਣੀਆਂ ਦੱਸ ਦਿੰਦਾ ਜੀ, ਠੀਕ ਹੈ ਜੀ। ਸੋ ਗੁਰੂ ਨਾਨਕ ਦੇਵ ਜੀ ਨੇ ਕੁੱਲ ਨੌ ਸੌ ਛਿਹੱਤਰ ਜੋ ਸ਼ਬਦ ਸਨ, ਉਹ ਲਿਖੇ, ਜੋ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਨੇ, ਠੀਕ ਹੈ ਜੀ। ਸੋ ਬਾਣੀ ਬਾਣੀਆਂ ਲਿਖੀਆਂ ਗੁਰੂ ਨਾਨਕ ਦੇਵ ਜੀ ਨੇ ਜਪਜੀ ਸਾਹਿਬ, ਜਪਜੀ ਸਾਹਿਬ, ਠੀਕ ਹੈ ਜੀ, ਆਸਾ ਦੀ ਵਾਰ, ਆਸਾ ਦੀ ਵਾਰ, ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਂਦਾ ਓੰਕਾਰ, ਅੱਗੇ ਆ ਜਾਂਦਾ ਜੀ ਸਿੰਧ ਗੋਸ਼ਟ, ਸਿੱਧ ਗੋਸ਼ਟ ਆ ਗਈ ਜੀ, ਠੀਕ ਹੈ। ਸਿੱਧ ਗੋਸ਼ਟ ਤੋਂ ਬਾਅਦ ਆ ਗਿਆ ਬਾਰਾਂ ਮਾਹ, ਠੀਕ ਹੈ ਜੀ, ਬਾਰਾਂ ਮਾਹ, ਠੀਕ ਹੈ ਜੀ। ਸਿੱਧ ਸਿੰਧ ਗੋਸ਼ਟ ਤੋਂ ਬਾਅਦ ਆ ਗਿਆ ਬਾਰਾਂ ਮਾਹ, ਠੀਕ ਹੈ ਜੀ। ਟੋਟਲ ਨੌ ਸੌ ਛਿਹੱਤਰ ਛਿਹੱਤਰ ਆਪਾਂ ਮੰਤਰ ਕਹਿ ਸਕਦੇ ਹਾਂ ਤੇ ਜਾਂ ਫਿਰ ਨੌ ਸੌ ਚੁਹੱਤਰ ਵੀ ਕਿਤੇ ਕਿਤੇ ਲਿਖਿਆ ਮਿਲਦਾ, ਠੀਕ ਹੈ ਜੀ। ਸੋ ਦੋਨੇ ਕਰੈਕਟ ਨੇ ਜੀ ਆਹ, ਠੀਕ ਹੈ ਜੀ। ਉਸ ਤੋਂ ਬਾਅਦ ਕਹਿੰਦਾ ਜੀ, ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਨੂੰ ਆਪਣੀ ਜੋ ਗੁਰਤਾ ਗੱਦੀ ਸੀ, ਉਹਨਾਂ ਨੂੰ ਉੱਤਰਾਧਿਕਾਰੀ ਬਣਾਇਆ ਉਹਨਾਂ ਨੂੰ ਤੇ ਉਹਨਾਂ ਨੂੰ ਆਪਣੇ ਅੰਗ ਬਣਾ ਕੇ ਉਹਨਾਂ ਦਾ ਨਾਮ ਗੁਰੂ ਭਾਈ ਲਹਿਣਾ ਜੀ ਤੋਂ ਗੁਰੂ ਅੰਗਦ ਦੇਵ ਜੀ ਰੱਖ ਕੇ ਉਹਨਾਂ ਨੂੰ ਦੂਸਰੇ ਗੁਰੂ, ਸਿੱਖਾਂ ਦੇ ਦੂਸਰੇ ਗੁਰੂ ਥਾਪਿਆ ਗਿਆ, ਠੀਕ ਹੈ ਜੀ।
ਸੋ ਆਹ ਸੀਗਾ ਗੁਰੂ ਨਾਨਕ ਦੇਵ ਜੀ ਬਾਰੇ, ਠੀਕ ਹੈ ਜੀ। ਸੋ ਮੈਂ ਥੋੜਾ ਦੱਸ ਦਿੰਦਾ ਤੁਹਾਨੂੰ ਜੀ, ਤੇ ਇੱਥੇ ਆ ਵੀ ਐਡ ਕਰ ਸਕਦੇ ਹਾਂ ਜੀ ਆਪਾਂ ਵੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਜੋ ਮੁਗਲ ਬਾਦਸ਼ਾਹ ਸੀਗਾ ਜੀ, ਉਹ ਕੌਣ ਸਨ? ਮੁਗਲ ਬਾਦਸ਼ਾਹ ਜੀ, ਉਹ ਸਨ ਬਾਬਰ, ਠੀਕ ਹੈ ਜੀ। ਸੋ ਮੁਗਲ ਬਾਦਸ਼ਾਹ ਸਨ ਬਾਬਰ, ਠੀਕ ਹੈ ਜੀ। ਸੋ ਉਹ ਗੁਰੂ ਨਾਨਕ ਦੇਵ ਜੀ ਪੰਦਰਾਂ ਸੌ ਉਨਤਾਲੀ ਈਸਵੀ ਵਿੱਚ ਸ਼ਹੀਦ ਹੋ ਗਏ, ਠੀਕ ਹੈ ਜੀ। ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਵਿੱਚ ਸ਼ਹੀਦ ਹੋ ਗਏ ਸਨ, ਸੋਰੀ, ਜੋਤੀ ਜੋਤ ਸਮਾ ਗਏ ਸਨ, ਠੀਕ ਹੈ ਜੀ। ਸੋ ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਵਿੱਚ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾ ਗਏ ਸਨ, ਠੀਕ ਹੈ ਜੀ। ਤੇ ਸੋ ਸਾਰਿਆਂ ਨੂੰ ਬੇਨਤੀ ਹੈ ਜੀ, I hope ਤੁਹਾਨੂੰ ਆਹ ਕਲਾਸ ਵਧੀਆ ਲੱਗੀ ਹੋਊਗੀ। ਸੋ ਮੈਂ ਜੋ ਇੰਪੋਰਟੈਂਟ ਕੁਐਸਚਨ ਸੀਗੇ, ਪੁਆਇੰਟ ਸੀਗੇ ਗੁਰੂ ਨਾਨਕ ਦੇਵ ਜੀ ਦੇ, ਸਾਰੇ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ। ਸੋ ਅੱਗੇ ਵੀ ਅਸੀਂ ਤੁਹਾਡੇ ਲਈ ਬਹੁਤ ਵਧੀਆ ਪੰਜਾਬ ਜੀਕੇ ਦੀਆਂ ਕਲਾਸਾਂ ਲੈ ਕੇ ਆਵਾਂਗੇ ਜੀ। ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਜੀ ਵੀ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫੋਲੋ ਕਰੋ ਤੇ ਆਪਣੇ ਫਰੈਂਡਸ ਨਾਲ ਸ਼ੇਅਰ ਕਰੋ ਜੀ, ਠੀਕ ਹੈ ਜੀ, ਤਾਂ ਜੋ ਅਸੀਂ ਵੀ ਤੁਹਾਡੇ ਲਈ ਵਧੀਆ ਵਧੀਆ ਕਲਾਸਿਸ ਲੈ ਕੇ ਆਈਏ। ਸੋ ਮੇਰਾ ਟੈਲੀਗ੍ਰਾਮ ਤੇ ਵੀ ElevenHstudy ਕਰਕੇ ਗਰੁੱਪ ਬਣਿਆ ਹੋਇਆ ਹੈ, ਉਸ 'ਚ ਮੈਂ ਡੇਲੀ ਪੀਡੀਐਫ ਵਗੈਰਾ ਤੁਹਾਡੀ ਸੈਂਡ ਕਰਦਾ ਜੀ ਮੈਂ। ਸੋ ਸਾਰਿਆਂ ਨੂੰ ਬੇਨਤੀ ਹੈ ਜੀ, ਉਸ 'ਚ ਆਪਣੇ ਗਰੁੱਪ ਨੂੰ ਵੀ ਫੋਲੋ ਕਰੋ ਤੇ ਆਪਣੇ ਫਰੈਂਡਸ ਨਾਲ ਸ਼ੇਅਰ ਕਰੋ। ਸੋ ਸਾਰਿਆਂ ਦਾ ਧੰਨਵਾਦ ਜੀ। ਦੁਬਾਰੇ ਫੇਰ ਬੇਨਤੀ ਹੈ ਜੀ ਵੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ। Thank you, ਧੰਨਵਾਦ ਜੀ।